ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਇਹ ਸਾਡਾ ਭਰਾ ਗੋਲਡੀ ਮੋਗੇ ਤੇ, ਜੋ ਕਿ ਆਪਾਂ ਨੂੰ semen ਪਾਉਣ, ਗੈਸ ਪਾਉਣ ਜੋ ਕਿ ਆਉਂਦਾ ਹੈ। ਇਹ ਬਾਈ ਦੇ semen ਦੀ ਕਾਫੀ ਕੁਆਲਿਟੀ ਹੁੰਦੀ ਆ। ਜਦੋਂ ਵੀ ਆਪਾਂ ਇਹ ਤੋਂ semen ਲਈਦਾ, ਆਪਾਂ ਨੂੰ ਕਾਫੀ ਚੰਗਾ ਰਿਜ਼ਲਟ ਮਿਲਦਾ ਹੈ। ਇਹ ਭਰਾ ਸਾਡਾ ਮੋਗੇ ਤੋਂ ਗੋਲਡੀ। ਗੋਲਡੀ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ। ਹਾਂ,
ਆਪਣੇ ਸਾਰੇ ਕੰਪਨੀ ਦੇ semen ਬਲਵੰਤ ਜੀ ਕੋਲ ਅਵੇਲੇਬਲ ਹੈਗੇ ਆ, ਜਦੋਂ ਮਰਜ਼ੀ ਫੋਨ ਕਰੋ ਇਹਨਾਂ ਨੂੰ ਤੇ ਜੋ ਵੀ ਤੁਹਾਨੂੰ ਚਾਹੀਦਾ ਵਾ ਇਹਨਾਂ ਨੂੰ ਦੱਸੋ, ਉਹੀ ਇਹਨਾਂ ਨੂੰ ਪ੍ਰੋਵਾਈਡ ਕਰਵਾਵਾਂਗੇ ਜੀ।
ਠੀਕ ਆ। A B S ਵਗੈਰਾ ਸਭ ਕੁਝ ਮਿਲਦਾ ਆਪਣੇ ਕੋਲ।
A B S, ਸੈਗ, ਹਿਸਾਰ, H S B, ਜੋ ਵੀ ਤੁਹਾਨੂੰ ਚਾਹੀਦਾ ਸੈਕਸਡ semen, ਸਾਰਾ ਕੁਝ ਮਿਲੂਗਾ ਜੀ।
ਇਹ ਬਾਈ ਕੋਲ ਕਾਫੀ ਕੁਆਲਿਟੀ ਹੁੰਦੀ। ਜਿੰਨੀ ਵਾਰੀ ਆਪਾਂ semen ਭਰਿਆ, ਜਿਹਦੇ ਪਸ਼ੂ ਦੇ ਭਰਿਆ, ਇਹ ਨਹੀਂ ਵੀ ਰਿਪੀਟ ਮਾਰੂਗੀ, ਉਹ ਖੜੂ ਹੀ ਖੜੂਗੀ। ਇਹ ਸਾਡੇ ਨਾਲ ਭਰਾ ਹੁੰਦੇ ਆ, ਇਹ ਵੀ ਪੂਰਾ ਸਹਿਯੋਗ ਦਿੰਦੇ ਆ ਗੋਲਡੀ ਭਰਾ ਦਾ। ਇਹ ਆਪਣੇ ਕੋਲ ਪੰਦਰਾਂ ਦੀ ਪੰਦਰਾਂ ਦਿਨਾਂ ਬਾਅਦ ਆਪਾਂ ਨੂੰ ਜੋ ਕਿ ਗੈਸ ਤੇ semen ਪਾਉਣ ਆਉਂਦੇ ਆ। ਆਪਣੇ ਕੋਲ ਪੰਜਾਹ ਲੀਟਰ ਦੇ ਲਗਭਗ ਕੰਟੇਨਰ ਆ। ਆਮ ਦੇਖੀਦਾ ਆਪਾਂ ਕਈ ਵਾਰ ਡਾਕਟਰਾਂ ਕੋਲ ਗੈਸ ਹੀ ਨਹੀਂ ਪੂਰੀ ਹੁੰਦੀ, ਤੇ ਆਪਣੇ ਕੋਲ ਪੰਜਾਹ ਲੀਟਰ ਦਾ ਸਿਮ ਸਿਲੰਡਰ ਆ ਤੇ ਪੰਦਰਾਂ ਦੀ ਪੰਦਰਾਂ ਦਿਨਾਂ ਬਾਅਦ ਇਹ ਗੈਸ ਫੁੱਲ ਕਰਕੇ ਆਉਂਦੇ ਆ।
ਬਿਲਕੁਲ ਸਹੀ ਗੱਲ।
ਠੀਕ ਹੈ ਨਾ ਗੋਲਡੀ?
ਬਿਲਕੁਲ ਜੀ ਬਿਲਕੁਲ, ਗੈਸ ਦੀ ਸ਼ਾਰਟੇਜ ਨਹੀਂ ਆਉਂਦੀ।
ਬਿਲਕੁਲ ਨਹੀਂ। ਆਪਾਂ ਨੂੰ ਇਹਨਾਂ ਬਾਈ ਯਾਰ ਕਰੋਨਾ ਟਾਈਮ ਕਈ ਆਪਣੇ ਸ਼ਾਰਟੇਜ ਆਈ ਸੀ, ਇਹ ਬਾਈ ਨੇ ਆਪਾਂ ਨੂੰ ਕਰੋਨਾ ਟਾਈਮ ਵੀ ਇਹ ਸਿਲੰਡਰ ਪੰਦਰਾਂ ਦੇ ਪੰਦਰਾਂ ਦਿਨਾਂ ਬਾਅਦ ਫੁੱਲ ਕਰਕੇ ਰੱਖਿਆ। ਐਂ ਗੱਲ ਹੈ ਨਾ?
ਬਿਲਕੁਲ ਜੀ ਬਿਲਕੁਲ, ਰਿਜ਼ਲਟ ਮਿਲਦਾ ਸਹੀ ਕਾਰਨ ਗੈਸ ਪੂਰੀ ਹੋਣਾ ਹੀ ਹੈ ਜੀ। ਜੇ ਤੁਹਾਡੇ ਕੋਲ ਗੈਸ ਪੂਰੀ ਹੋਊ, ਪ੍ਰੋਪਰ ਹੋਊ, ਫੇਰ ਹੀ ਰਿਜ਼ਲਟ ਮਿਲਣਗੇ।
ਤੇ ਆਪਾਂ semen ਵੀ ਚੰਗਾ ਹੀ ਲਈਦਾ। ਕਿਹੜਾ ਕਿਹੜਾ ਲਈਦਾ ਗੋਲਡੀ, ਦੱਸੋ, ਤੁਸੀਂ ਆਪ ਹੀ ਦੱਸ ਦਿਓ।
ਬਿਲਕੁਲ ਜੀ ਬਿਲਕੁਲ। ਬਲਵੰਤ ਜੀ ਜ਼ਿਆਦਾਤਰ A B S ਦਾ, ਸੈਗ ਦਾ, ਹਿਸਾਰ ਬੋਇਨ ਦਾ ਇਹ semen ਯੂਜ਼ ਕਰਦੇ ਆ ਜੀ, ਬਾਕੀ ਇੰਪੋਰਟਡ ਜ਼ਿਆਦਾ ਯੂਜ਼ ਕਰਦੇ ਆ।
ਹਾਂ, ਆਪਣੇ ਕੋਲ ਤੁਹਾਨੂੰ ਮੱਝਾਂ ਦਾ ਵੀ ਕੁਆਲਿਟੀ ਦਾ ਮਿਲੂਗਾ। ਇਹ ਕਿਉਂ ਆਪਣੇ ਏਰੀਏ 'ਚ, ਡਿਸਟ੍ਰਿਕਟ ਫਿਰੋਜ਼ਪੁਰ 'ਚ ਗਾਵਾਂ ਘੱਟ ਆ, ਮੱਝਾਂ ਬਹੁਤ ਆਪਾਂ ਨੂੰ ਬਹੁਤ ਜ਼ਿਆਦਾ। ਜਿਵੇਂ ਬਾਰਡਰ ਪੱਟੀ ਆ, ਇੱਥੇ ਲੋਕ ਜ਼ਿਆਦਾ ਨੀਲੀ ਰਾਵੀ ਨੂੰ ਪਸੰਦ ਕਰਦੇ ਆ।
ਬਿਲਕੁਲ ਜੀ ਬਿਲਕੁਲ। ਨੀਲੀ ਰਾਵੀ ਦਾ ਹਰੇਕ semen ਡਾਕਟਰ ਬਲਵੰਤ ਜੀ ਕੋਲ ਉਪਲਬਧ ਆ।
ਹਾਂ
ਜਿਹੜੇ ਚੰਗੇ ਚੰਗੇ ਬੁੱਲ ਅੱਜ ਕੱਲ੍ਹ ਚੱਲ ਰਹੇ ਆ ਤੇ ਬਹੁਤ ਵਧੀਆ ਬੱਚੇ ਆ ਰਹੇ ਜੀ ਉਹਨਾਂ ਦੇ।
ਹਾਂ, ਇਹ ਸਾਡੇ ਭਰਾ ਨੂੰ ਜੋ ਕਹੀਦਾ ਗੋਲਡੀ ਜੀ ਨੂੰ, ਆਪਾਂ ਨੂੰ ਉਹੀ semen ਲਿਆ ਕੇ ਦਿੰਦਾ ਹੈ। ਇਹ ਨੀਗਾ ਵੀ ਆਪਾਂ ਇਹਨਾਂ ਨੂੰ ਕਿਹਾ ਵੀ ਆਪਾਂ ਨੂੰ ਲਾਰਾ ਲਾਈ ਰੱਖੂਗਾ, ਇਹ ਨਹੀਂ। ਇਹ ਹਰ ਹਫਤੇ ਦੇ ਹਫਤੇ ਇੱਥੋਂ ਲੰਘਦੇ ਆ। ਜੇ ਆਪਾਂ ਨੂੰ ਕੋਈ ਵੀ ਚੀਜ਼ ਦੀ ਲੋੜ ਹੁੰਦੀ ਆ, ਇਹ ਆਪਾਂ ਨੂੰ semen ਵਗੈਰਾ ਪਾ ਕੇ ਜ਼ਰੂਰ ਜਾਂਦੇ ਆ। ਆਪਣਾ ਪਿੰਡ ਜੋ ਕਿ ਪਿੰਡ ਸੈਦੇ ਕਮੋਣ ਤੇ ਡਿਸਟ੍ਰਿਕਟ ਫਿਰੋਜ਼ਪੁਰ, ਤਹਿਸੀਲ ਜੋ ਕਿ ਆਪਾਂ ਨੂੰ ਗੁਰੂ ਹਰਸਹਾਏ ਲੱਗਦੀ ਆ। ਇਹ ਵੇਖੋ ਜੀ, ਫੁੱਲ ਕਰਤਾ ਗੋਲਡੀ ਯਾਰਾਂ। ਹੁਣ ਜੋ ਕਿ ਆਪਾਂ ਨੂੰ semen ਵਗੈਰਾ ਦੇਣਗੇ, ਇਹ ਇਹ ਢੱਕਣ ਲਾ ਕੇ ਦਿਖਾਣਗੇ। ਆਹ ਦੇਖੋ ਜੀ। ਲਓ ਗੋਲਡੀ, ਆਪਾਂ ਜਿੰਨਾ ਅੱਜ semen ਪਾਉਣਾ A B S ਦਾ ਪਾਉਣਾ ਤੇ ਸੈਗ ਦਾ ਪਾਉਣਾ, ਠੀਕ ਆ?
ਬਿਲਕੁਲ ਜੀ ਬਿਲਕੁਲ ਬਿਲਕੁਲ ਸਰ ਜੀ, ਉਹੀ ਪਾਵਾਂਗੇ।
ਠੀਕ ਆ, ਠੀਕ ਆ ਗੋਲਡੀ ਜੀ, ਬੜੀ ਮਿਹਰਬਾਨੀ ਤੁਹਾਡੀ ਜੀ।
ਤੁਹਾਡਾ ਵੀ ਬਹੁਤ ਬਹੁਤ ਮਿਹਰਬਾਨੀ ਜੀ।
ਠੀਕ ਹੈ।